ਦੁਨੀਆ ਦੀ ਪਹਿਲੀ ਅਜਿਹੀ ਵੀਡੀਓ ਤੁਸੀਂ ਦੇਖੋਗੇ ਕਿ ਇੱਕ ਇਨਸਾਨ ਔਰਤਾਂ ਤੋਂ ਡਰਦਾ, ਉਹ ਇੰਨਾ ਡਰਦਾ ਕਿ ਇਕਵੰਜਾ ਸਾਲ ਤੱਕ ਉਹ ਇਕੱਲਾ ਰਿਹਾ। ਜਦੋਂ ਇਹ ਅਫਰੀਕਾ ਦੇ ਵਿੱਚ ਇਹ ਮੁੰਡਾ ਸੋਲਾਂ ਸਾਲ ਦਾ ਸੀਗਾ ਤਾਂ ਇਹਦੇ ਦਿਮਾਗ ਦੇ ਵਿੱਚ ਡਰ ਬੈਠ ਗਿਆ ਔਰਤਾਂ ਦੇ ਪ੍ਰਤੀ, ਪਤਾ ਨਹੀਂ ਕਿਉਂ। ਇਹਨੂੰ ਬਹੁਤ ਸਮਝਾਇਆ ਇਹਦੇ ਘਰਦਿਆਂ ਨੇ ਕਿ ਨਹੀਂ, ਅਜਿਹਾ ਕੁਛ ਨਹੀਂ ਹੁੰਦਾ, ਔਰਤਾਂ ਤੈਨੂੰ ਹਾਰਮ ਨਹੀਂ ਕਰਦੀਆਂ, ਤੈਨੂੰ ਨੁਕਸਾਨ ਨਹੀਂ ਪਹੁੰਚਾਉਂਦੀਆਂ, ਪਰ ਇਹਨੇ ਨਹੀਂ ਮੰਨੀ। ਘਰਦਿਆਂ ਨੇ ਜ਼ਬਰਦਸਤੀ ਇਹਨੂੰ ਨੇੜੇ ਲਿਆਉਣ ਦੀ ਕੋਸ਼ਿਸ਼ ਕੀਤੀ ਕਿਸੇ ਔਰਤ ਦੇ ਕਿ ਇਹ ਮਤਲਬ ਕਿ ਡਰੇ ਨਾ। ਫਿਰ ਕੀ ਹੋਇਆ, ਇਹ ਭੱਜ ਗਿਆ, ਭੱਜ ਗਿਆ ਘਰੋਂ ਦੂਰ ਕਿਤੇ ਜਾ ਕੇ ਇਹਨੇ ਆਪ ਦਾ ਘਰ ਬਣਾਇਆ ਆਪਦੇ ਹੱਥਾਂ ਦੇ ਨਾਲ ਕੱਖ ਕਾਨੇ ਚੁੱਕ ਕੇ। ਇਹਨੇ ਆਪ ਦਾ ਘਰ ਇਸ ਤਰ੍ਹਾਂ ਡਿਜ਼ਾਈਨ ਕੀਤਾ ਕਿ ਵਿੱਚ ਹੀ ਖਾਣੇ ਦਾ ਪ੍ਰਬੰਧ ਕਰੇ, ਵਿੱਚ ਹੀ ਸੌਣ ਦਾ, ਵਿੱਚ ਹੀ ਹੱਗਣ ਮੂਤਣ ਦਾ, ਸਭ ਕੁਛ, ਵੀ ਇਹ ਬਾਹਰ ਨਾ ਨਿਕਲੇ। ਇਹਨੇ ਆਪਦਾ ਘਰ ਬਹੁਤ ਵੱਡਾ ਬਣਾਇਆ, ਬਹੁਤ ਉੱਚੀ ਦੀਵਾਰ ਰੱਖੀ, ਕੱਲੀਆਂ ਕੱਲੀਆਂ ਚੀਜ਼ਾਂ ਤੁਸੀਂ ਦੇਖੋ ਇਹਨੇ ਬੁਣ ਬੁਣ ਕੇ ਬੁਣ ਬੁਣ ਕੇ ਹੱਥਾਂ ਦੇ ਨਾਲ ਇੱਕ ਇੱਕ ਚੀਜ਼, ਛੱਤਾਂ, ਵੱਡੇ ਪਿੱਲਰ, ਬਿਨਾਂ ਕਿਸੇ ਦੀ ਮਦਦ ਤੋਂ, ਇੱਕ ਵੀ ਬੰਦੇ ਦੀ ਮਦਦ ਤੋਂ ਬਿਨਾਂ ਇਹਨੇ ਪੂਰਾ ਘਰ ਤਿਆਰ ਕੀਤਾ, ਇਕੱਲੇ ਨੇ ਚੀਜ਼ਾਂ ਬੁਣ ਕੇ। ਹਾਲਾਂਕਿ ਜਦੋਂ ਇਹ ਘਰੋਂ ਭੱਜਿਆ ਹੀ ਸੋਲਾਂ ਸਾਲ ਦਾ, ਕੋਈ ਨੌਲੇਜ ਨਹੀਂ ਹੁੰਦੀ ਇਨਸਾਨ ਨੂੰ ਕਿ ਉਹ ਆਪਦਾ ਘਰ ਖੁਦ ਦਾ ਬਣਾ ਸਕਦਾ। ਪਤਾ ਨਹੀਂ ਕਿੰਨੇ ਸਾਲ ਇਹ ਬਿਨਾਂ ਘਰ ਤੋਂ ਰਿਹਾ ਹੋਊਗਾ, ਪਰ ਜਦੋਂ ਇਹ ਲੋਕਾਂ ਨੂੰ ਮਿਲਿਆ, ਕਨਫਰਮ ਕੀਤਾ ਕਿ ਉਹੀ ਆ ਜਦੋਂ ਘਰੋਂ ਭੱਜਿਆ ਸੀਗਾ ਸੋਲਾਂ ਸਾਲ ਦਾ ਸੀਗਾ, ਜਦੋਂ ਇਹ ਮਿਲਿਆ ਤਾਂ ਇਕਹੱਤਰ ਸਾਲ ਦਾ ਹੋ ਚੁੱਕਿਆ ਸੀ। ਤਾਂ ਇਹਦਾ ਘਰ ਬਹੁਤ ਉੱਚਾ ਸੀ। ਦੂਰ ਗੁਆਂਢ ਦੇ ਵਿੱਚ ਜਿਹੜੇ ਲੋਕ ਰਹਿੰਦੇ ਸੀ, ਔਰਤ ਸੀ, ਉਹ ਇਹਨਾਂ ਨੂੰ ਮਿਲਣਾ ਚਾਹੁੰਦੇ ਸੀ ਗੱਲ ਉਹ, ਪਰ ਉਹ ਨੇੜੇ ਵੀ ਨਹੀਂ ਆਉਂਦਾ ਸੀਗਾ। ਉਹ ਮਦਦ ਕਰਨਾ ਚਾਹੁੰਦੇ ਸੀਗੇ ਕਿ ਇਹਨੂੰ ਖਾਣਾ ਦੇ ਦਈਏ। ਉਹ ਖਾਣਾ ਦਿੰਦੇ ਸੀ ਤਾਂ ਲੈਂਦਾ ਨਹੀਂ ਸੀ, ਉਹ ਰੱਖ ਕੇ ਮੁੜ ਜਾਂਦੇ ਸੀਗੇ। ਕਿਤੇ ਬਾਅਦ 'ਚ ਦੋ ਤਿੰਨ ਘੰਟਿਆਂ ਬਾਅਦ ਉਹ ਖਾਣੇ ਨੂੰ ਉਹ ਚੱਕ ਕੇ ਖਾਂਦਾ ਸੀਗਾ। ਸਾਹਮਣੇ ਫੇਸ ਟੂ ਫੇਸ ਹੋਣਾ, ਬਿਲਕੁਲ ਦੂਰੋਂ ਵੀ ਇਹ ਔਰਤਾਂ ਨੂੰ ਦੇਖ ਨਹੀਂ ਸਕਦਾ ਸੀ, ਇੰਨਾ ਇਹਦੇ ਮਨ ਦੇ ਵਿੱਚ ਡਰ ਬੈਠ ਗਿਆ ਸੀਗਾ। ਪਰ ਤੁਸੀਂ ਹੈਰਾਨ ਹੋਵੋਗੇ ਕਿ ਇਸ ਤਰ੍ਹਾਂ ਕਿਉਂ? ਤਾਂ ਇਹਦਾ ਜਵਾਬ ਹੈਗਾ ਫੋਬੀਆ। ਇਹਨੂੰ ਜਿਹੜਾ ਫੋਬੀਆ ਹੋਇਆ ਸੀਗਾ, ਮਤਲਬ ਕਿ ਕਿਸੇ ਔਰਤ ਦੇ ਨੇੜੇ ਰਹਿ ਕੇ ਘਬਰਾਹਟ ਮਹਿਸੂਸ ਹੋਣੀ, ਡਰਨਾ, ਠੀਕ ਹੈ। ਮੈਂ ਨਾਂ ਭੁੱਲ ਗਿਆ ਇਹ ਫੋਬੀਆ ਦਾ, ਇਹ ਵੀਡੀਓ ਦੇ ਕੈਪਸ਼ਨ ਦੇ ਵਿੱਚ ਲਿਖਿਆ ਹੋਇਆ। ਤਾਂ ਇਹ ਫੋਬੀਆ ਸੀਗਾ ਇਹਨੂੰ। ਜਿਸ ਤਰ੍ਹਾਂ ਦੋ ਕੁੱਤੇ ਦੇ ਵੱਢਣ ਨਾਲ ਕਿਸੇ ਨੂੰ ਹਲਕ ਜਾਂਦਾ, ਉਹਨੂੰ ਹਾਈਡਰੋਫੋਬੀਆ ਹੋ ਜਾਂਦਾ, ਵੀ ਉਹ ਪਾਣੀ ਤੋਂ ਡਰਨ ਲੱਗ ਜਾਂਦਾ ਕੁੱਤੇ ਦੇ ਵੱਢੇ ਵਾਲਾ, ਉਵੇਂ ਹੀ ਇਹਨੂੰ ਜਿਹੜਾ ਫੋਬੀਆ ਹੋਇਆ ਸੀ, ਇਹ ਔਰਤ ਤੋਂ ਡਰਦਾ ਸੀਗਾ। ਫਿਲਹਾਲ ਦੀ ਘੜੀ ਇਸ ਦਾ ਟਰੀਟਮੈਂਟ ਹੋ ਗਿਆ, ਹੁਣ ਇਹ ਔਰਤਾਂ ਤੋਂ ਨਹੀਂ ਡਰਦਾ ਗਾ। ਪਰ ਆਹ ਸੋਚ ਕੇ ਦੇਖੋ, ਅਨਪੜ੍ਹਤਾ ਇੱਕ ਐਸੀ ਚੀਜ਼ ਆ, ਅਗਿਆਨਤਾ ਇੱਕ ਐਸੀ ਚੀਜ਼ ਆ ਜਿਹੜੀ ਇਨਸਾਨ ਦੀ ਸਾਰੀ ਉਮਰ ਗਾਲ ਦਿੰਦੀ ਆ।
ਜਿਸ ਤਰ੍ਹਾਂ ਅੰਧ ਭਗਤਾਂ ਦੀ ਕਿਸੇ ਵੀ ਤਰ੍ਹਾਂ ਦੀ ਲਾ ਲਓ, ਕੋਈ ਵੀ ਬੰਦਾ ਸਾਰੀ ਉਮਰ ਆਪਦੇ ਗਿਆਨ ਦਾ ਕੱਢ ਦਿੰਦਾ ਬਿਨਾਂ ਕਿਸੇ ਨੂੰ ਖੁੱਲ੍ਹ ਕੇ ਉਹ ਗੱਲ ਦੱਸੇ ਕਿ ਮੈਨੂੰ ਆਹ ਪ੍ਰੋਬਲਮ ਆ। ਡਾਕਟਰ ਦੇ ਕੋਲ ਇਹ ਖੁੱਲ੍ਹ ਕੇ ਜਾ ਕੇ ਦੱਸਦਾ ਤਾਂ ਹੁਣ ਇਹਦੇ ਹਾਰਮੋਨ ਚੇਂਜ ਹੋ ਗਏ ਆ, ਇਹਨੂੰ ਫੋਬੀਆ ਹੋਣੋਂ ਹਟ ਗਿਆ, ਪਰ ਇਹਦੀ ਸਾਰੀ ਉਮਰ ਨਿਕਲ ਗਈ ਇਕੱਲੇ ਦੀ। ਜੇ ਤੁਸੀਂ ਇਹ ਵੀਡੀਓ ਤੋਂ ਕੁਛ ਨਵਾਂ ਸਿੱਖਿਆ, ਅੱਗੇ ਜ਼ਰੂਰ ਸ਼ੇਅਰ ਕਰੋ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ ਪ੍ਰੋਜੈਕਟ ਵਿਜ਼ਡਮ।